ਤੁਸੀਂ ਬਹੁਤ ਵਧੀਆ ਸਹਿਯੋਗ ਕੀਤਾ ਦੋ ਨਵੰਬਰ ਨੂੰ ਸ਼੍ਰੀ ਤਰਨਤਾਰਨ ਸਾਹਿਬ, ਜਦੋਂ ਤੁਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸੰਧੂ ਦੇ ਦਫ਼ਤਰ ਤੇ ਕਬਜ਼ਾ ਕੀਤਾ। ਅੱਠ ਤਰੀਕ ਨੂੰ ਜਦੋਂ ਟੈਂਕੀ ਤੇ ਮਨੀਸ਼ ਚੜ੍ਹਿਆ ਤਰਨਤਾਰਨ, ਉਸ ਮੌਕੇ ਤੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਸਿੱਖਿਆ ਮੰਤਰੀ, ਸਿਹਤ ਮੰਤਰੀ, ਮੁੱਖ ਮੰਤਰੀ ਦੇ ਓ ਐਸ ਡੀ ਦੇ ਨਾਲ ਫੋਨ ਤੇ ਗੱਲ ਕੀਤੀ ਅਤੇ ਆਪਣੀ ਗੱਲ ਕਰਾਈ, ਜਿਸ ਦੇ ਵਿੱਚ ਆਪਣੀਆਂ ਪੋਸਟਾਂ ਵਾਸਤੇ, ਉਮਰ ਹੱਦ ਛੋਟ ਵਾਸਤੇ, ਪਚਵੰਜਾ ਫੀਸਦੀ ਸ਼ਰਤ ਰੱਦ ਕਰਾਉਣ ਵਾਸਤੇ ਬਹੁਤ ਡਿਟੇਲ 'ਚ ਗੱਲ ਹੋਈ ਤੇ ਹਾਂ ਪੱਖੀ ਹੁੰਗਾਰਾ ਰਿਹਾ ਇਹਨਾਂ ਮੰਤਰੀਆਂ ਦਾ, ਓ ਐਸ ਡੀ ਦਾ। ਪਰ ਅਸੀਂ ਇਹ ਸਮਝਦੇ ਹਾਂ ਸ਼ਾਇਦ ਇਹ ਚੋਣਾਂ ਕਰਕੇ ਕੀਤਾ ਗਿਆ, ਵੋਟਾਂ ਕਰਕੇ ਕੀਤਾ ਗਿਆ। ਇੱਕ ਵਾਰ ਬੇਰੁਜ਼ਗਾਰਾਂ ਦੇ ਸੰਘਰਸ਼ ਨੂੰ ਥੰਮਣ ਵਾਸਤੇ, ਰੋਕਣ ਵਾਸਤੇ, ਵਿਰੋਧ ਨੂੰ ਖਤਮ ਕਰਨ ਵਾਸਤੇ ਕੀਤਾ। ਪਰ ਬੀਤੇ ਦੋ ਦਿਨ ਪਹਿਲੇ ਜਦੋਂ ਆਪਣੀ ਦਸ ਤਰੀਕ ਨੂੰ ਮੀਟਿੰਗ ਹੁੰਦੀ ਹੈ ਚੰਡੀਗੜ੍ਹ ਸਿਹਤ ਮੰਤਰੀ ਦੇ ਨਾਲ, ਵਿੱਤ ਮੰਤਰੀ ਦੇ ਨਾਲ, ਉਹਨਾਂ ਦਾ ਵੀ ਹੁੰਗਾਰਾ ਪਿਛਲੇ ਸਮਿਆਂ ਦੇ ਮੁਤਾਬਕ ਠੀਕ ਰਿਹਾ। ਭਾਵੇਂ ਕਿ ਗਿਆਰਾਂ ਤਰੀਕ ਨੂੰ ਚੋਣ ਹੋਣੀ ਸੀ, ਉਸ ਦਾ ਕਾਰਨ ਵੀ ਹੋ ਸਕਦਾ ਹੈ, ਪਰ ਜਿਹੜਾ ਹੁੰਗਾਰਾ ਆਪਾਂ ਨੂੰ ਮੀਡੀਆ 'ਚ ਉਹਨਾਂ ਨੇ ਦਿੱਤਾ, ਮੀਡੀਆ ਦੇ ਸਾਹਮਣੇ ਦਿੱਤਾ ਲਾਲਜੀਤ ਸਿੰਘ ਭੁੱਲਰ ਨੇ, ਇਹਦੇ ਤੋਂ ਆਪਾਂ ਨੂੰ ਨਿਰਾਸ਼ ਹੋਣ ਦੀ ਥਾਂ ਥੋੜ੍ਹਾ ਸਾਰਥਕ ਹੋਣਾ ਚਾਹੀਦਾ, ਸਕਾਰਾਤਮਕ ਹੋਣਾ ਚਾਹੀਦਾ। ਸੋ ਲਗਾਤਾਰ ਕੋਸ਼ਿਸ਼ਾਂ ਜਾਰੀ ਹੈ। ਕੱਲ੍ਹ ਨੂੰ, ਆਉਣ ਵਾਲੀ ਕੱਲ੍ਹ ਚੌਦਾਂ ਤਰੀਕ ਨੂੰ ਫਿਰ ਆਪਣੀ ਮੀਟਿੰਗ ਹੈ ਇਹਨਾਂ ਮਸਲਿਆਂ ਤੇ, ਪੋਸਟਾਂ ਵਾਸਤੇ, ਉਮਰ ਹੱਦ ਛੋਟ ਵਾਸਤੇ, ਪਚਵੰਜਾ ਵਾਸਤੇ। ਬਹੁਤੇ ਸਾਥੀ ਇਸ ਗੱਲ ਤੋਂ ਪਿਛਲੇ ਸਮਿਆਂ ਦੇ ਵਿੱਚ ਨਿਰਾਸ਼ ਰਹੇ ਹੈ, ਤਾਂ ਯੂਨੀਵਰਸਿਟੀ ਦੇ ਵਿੱਚ ਵੱਡੀਆਂ ਫੀਸਾਂ ਭਰ ਕੇ, ਮੋਟੀਆਂ ਫੀਸਾਂ ਭਰ ਕੇ ਇੰਪਰੂਵਮੈਂਟ ਵੱਲ ਨੂੰ ਚੱਲੇ ਨੇ ਕਿ ਆਪਾਂ ਆਪਣੇ ਅੰਕਾਂ ਦੀ ਜਿਹੜਾ ਸੋਧ ਕਰਵਾ ਲਈਏ, ਪ੍ਰਤੀਸ਼ਤਤਾ ਵਧਾ ਲਈਏ। ਤੁਹਾਨੂੰ ਬੇਨਤੀ ਹੈ ਕਿ ਇਸ ਪਾਸੇ ਜਾਣ ਦੀ ਬਜਾਏ ਮੋਰਚੇ ਦਾ ਸਾਥ ਦਿਓ, ਯੂਨੀਅਨ ਦਾ ਸਹਿਯੋਗ ਕਰੋ। ਆਪਾਂ ਤੁਹਾਡੀ ਪਚਵੰਜਾ ਫੀਸਦੀ ਸ਼ਰਤ ਰੱਦ ਕਰਵਾਵਾਂਗੇ। ਇਤਿਹਾਸ ਹੈ, ਪਹਿਲਾਂ ਵੀ ਕਰਵਾਈ ਹੈ, ਹੁਣ ਵੀ ਕਰਵਾਵਾਂਗੇ। ਤਾਂ ਆਉਣ ਵਾਲੀ ਚੌਦਾਂ ਤਰੀਕ ਨੂੰ, ਭਾਵ ਕਿ ਕੱਲ੍ਹ, ਆਪਾਂ ਫਿਰ ਚੰਡੀਗੜ੍ਹ ਜਾ ਰਹੇ ਹਾਂ ਇਹਨਾਂ ਮਸਲਿਆਂ ਦੇ ਉੱਤੇ, ਤੇ ਖਾਸ ਕਰਕੇ ਜਿਹੜਾ ਵਿਦਿਆਰਥੀ ਮੋਰਚਾ ਚੱਲ ਰਿਹਾ ਹੈ, ਯੂਨੀਵਰਸਿਟੀ ਬਚਾਓ ਮੋਰਚਾ ਚੱਲ ਰਿਹਾ ਹੈ ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ, ਗਿਆਰਾਂ ਤਰੀਕ ਤੋਂ ਦਸ ਤਰੀਕ ਤੋਂ ਲੱਗਿਆ, ਤਾਂ ਆਪਾਂ ਉਸ ਮੋਰਚੇ ਦੇ ਵਿੱਚ ਦੁਬਾਰਾ ਫਿਰ ਸ਼ਾਮਲ ਹੋਣ ਜਾ ਰਹੇ ਹਾਂ, ਭਾਵੇਂ ਉਸ ਦਿਨ ਆਪਣੇ ਸਾਥੀ ਗਏ ਹੈ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਤੁਸੀਂ ਆਪੋ ਆਪਣੇ ਗਰੁੱਪਾਂ ਦੇ ਵਿੱਚ ਰਿਸਪੌਂਸ ਕਰੋ, ਤੁਸੀਂ ਇਸ ਗੱਲ ਤੇ ਸਹਿਯੋਗ ਕਰੋ, ਤੁਸੀਂ ਦੱਸੋ, ਆਪੋ ਆਪਣੇ ਜ਼ਿਲ੍ਹਾ ਆਗੂਆਂ ਦੇ ਨਾਲ ਰਾਬਤਾ ਕਰੋ ਜਿਹੜੇ ਵੀ ਤੁਸੀਂ ਸਾਥੀ ਕੱਲ੍ਹ ਜਾਣਾ ਚਾਹੁੰਦੇ ਹੋ, ਕਿਉਂਕਿ ਉਹ ਕਿਸੇ ਵਿਦਿਆਰਥੀ ਜਥੇਬੰਦੀ ਦਾ ਮਸਲਾ ਨਹੀਂ ਹੈ, ਕਿਸੇ ਇੱਕ ਧਿਰ ਦਾ ਮਸਲਾ ਨਹੀਂ ਹੈ, ਕਿਸੇ ਜਥੇਬੰਦੀ ਵਿਸ਼ੇਸ਼ ਪਾਰਟੀ ਦਾ ਮਸਲਾ ਨਹੀਂ ਹੈ, ਉਹ ਪੂਰੇ ਪੰਜਾਬ ਦਾ ਮਸਲਾ ਹੈ, ਤੁਹਾਡੀ ਵਿਰਾਸਤ ਦਾ, ਤੁਹਾਡੇ ਭਵਿੱਖ ਦਾ ਮਸਲਾ ਹੈ। ਜਿਹੜੀ ਵਿਰਾਸਤ ਆਪਾਂ ਪਾਕਿਸਤਾਨ ਚੋਂ ਵੰਡ ਕੇ ਤੁਹਾਡੇ ਹਿੱਸੇ 'ਚ ਆਈ, ਅਠਾਰਾਂ ਸੌ ਬਿਆਸੀ ਦੇ ਵਿੱਚ ਯੂਨੀਵਰਸਿਟੀ ਬਣ ਕੇ ਆਈ ਹੈ, ਵੱਖ-ਵੱਖ ਜਿਹੜਾ ਪੜਾਅ ਦਰ ਪੜਾਅ ਹੁੰਦੀ ਹੋਈ ਚੰਡੀਗੜ੍ਹ ਪਹੁੰਚੀ ਹੈ। ਇਸ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ, ਪੰਜਾਬ ਦੀ ਹੋਂਦ ਨੂੰ ਬਚਾਉਣ ਵਾਸਤੇ, ਵਿਦਿਆਰਥੀਆਂ ਦੇ ਹੱਕਾਂ ਨੂੰ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਲਈ ਬਚਾਉਣ ਵਾਸਤੇ ਇਹ ਲੜਾਈ ਚੱਲ ਰਹੀ ਹੈ। ਆਪਾਂ ਇਹਦੇ ਵਿੱਚ ਵੀ ਸ਼ਾਮਲ ਹੋਣਾ। ਤੁਹਾਨੂੰ ਬੇਨਤੀ ਹੈ ਜਿਹੜੇ ਸਾਥੀ ਜਾ ਸਕਦੇ ਹੈ, ਵੱਧ ਤੋਂ ਵੱਧ ਸਾਥੀ ਕੱਲ੍ਹ ਨੂੰ ਸੰਪਰਕ ਕਰੋ ਮੋਰਚੇ ਦੇ ਨਾਲ, ਆਪੋ ਆਪਣੇ ਜ਼ਿਲ੍ਹਾ ਆਗੂਆਂ ਦੇ ਨਾਲ। ਇਸ ਵੀਡੀਓ ਦੇ ਉੱਤੇ ਤੁਹਾਨੂੰ ਮੋਬਾਈਲ ਨੰਬਰ, WhatsApp number ਵੀ ਮਿਲ ਜਾਣਾ, ਤੁਸੀਂ ਉਸ ਤੇ ਵੀ ਮੈਸੇਜ ਕਰ ਸਕਦੇ ਹੋ। ਇਕੱਠੇ ਹੋ ਕੇ ਕੱਲ੍ਹ ਆਪਾਂ ਯੂਨੀਵਰਸਿਟੀ ਦੇ ਵਿੱਚ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਣਾ। ਜਿਹੜੇ ਨਹੀਂ ਜਾ ਸਕਦੇ ਤਾਂ ਮਾਮੂਲੀ ਕੋਈ ਆਪਣੇ ਵਿੱਤ ਮੁਤਾਬਕ ਤੁਸੀਂ ਫੰਡ ਸਹਾਇਤਾ ਕਰ ਸਕਦੇ ਹੋ। ਜਿਹੜੇ ਸਾਥੀ ਜਾਣਗੇ, ਉਹਨਾਂ ਦੇ ਕਿਰਾਏ ਭਾੜੇ ਵਾਸਤੇ, ਉਹਨਾਂ ਦੇ ਖਰਚਿਆਂ ਵਾਸਤੇ, ਉਹਨਾਂ ਦੇ ਵਹੀਕਲਾਂ ਵਾਸਤੇ ਤੁਸੀਂ ਫੰਡ ਸਹਾਇਤਾ ਭੇਜ ਸਕਦੇ ਹੋ। ਇਸ ਵੀਡੀਓ ਦੇ ਨਾਲ ਤੁਹਾਨੂੰ ਨੰਬਰ ਮਿਲੂਗਾ, ਉਸ ਦੇ ਨਾਲ ਇੱਕ WhatsApp, Google Pay number ਵੀ ਮਿਲ ਜਾਣਾ, ਜਿਹਦੇ ਤੇ ਤੁਸੀਂ ਆਪਣੀ ਫੰਡ ਸਹਾਇਤਾ ਭੇਜ ਸਕਦੇ ਹੋ। ਦੋਨੇ ਨੰਬਰ ਤੁਹਾਨੂੰ ਇਸ ਤੇ ਸ਼ੇਅਰ ਹੋਣਗੇ। ਦੂਜੇ ਨੰਬਰ ਤੇ ਤੁਸੀਂ WhatsApp ਜਾਂ ਤੁਸੀਂ Google Pay ਸਹਾਇਤਾ ਭੇਜ ਸਕਦੇ ਹੋ। ਕੱਲ੍ਹ ਨੂੰ ਇਹਨਾਂ ਮਸਲਿਆਂ ਦੇ ਉੱਤੇ ਆਪਣੀਆਂ ਪੋਸਟਾਂ ਵਾਸਤੇ, ਆਪਣੇ ਪਚਵੰਜਾ ਵਾਸਤੇ, ਉਮਰ ਹੱਦ ਛੋਟ ਵਾਸਤੇ, ਲੈਕਚਰਰ ਮਾਸਟਰ ਕੇਡਰ ਦੀਆਂ ਪੋਸਟਾਂ ਵਾਸਤੇ, ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਬੇਰੁਜ਼ਗਾਰ ਸਾਂਝਾ ਮੋਰਚਾ ਚੰਡੀਗੜ੍ਹ ਜਾ ਰਿਹਾ ਹੈ। ਤੁਹਾਨੂੰ ਵੀ ਬੇਨਤੀ ਹੈ ਕਿ ਆਓ, ਜਿਸ ਵੀ ਤਰੀਕੇ ਨਾਲ ਸਾਥ ਦੇ ਸਕਦੇ ਹੋ ਦਿਓ। ਆਉਂਦੇ ਦਿਨਾਂ ਦੇ ਵਿੱਚ ਜੇਕਰ ਸਰਕਾਰ ਨਾ ਜਾਗੀ, ਫਿਰ ਬਹੁਤ ਵੱਡਾ ਮੋਰਚਾ ਆਪਾਂ ਸੰਗਰੂਰ ਵੱਲ ਲੈ ਕੇ ਚੱਲਾਂਗੇ, ਮੁੱਖ ਮੰਤਰੀ ਨੂੰ ਘੇਰਾਂਗੇ, ਮੁੱਖ ਮੰਤਰੀ ਨੂੰ ਸਵਾਲ ਪੁੱਛਾਂਗੇ, ਮੁੱਖ ਮੰਤਰੀ ਦੀ ਕੋਠੀ ਚੱਲਾਂਗੇ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ।